ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ beant singh, ਮੇਰੇ ਨਾਲ ਡਾਕਟਰ ਗੁਰਵਿੰਦਰ ਸਿੰਘ ਜੀ ਸਮਰਾ, ਸ਼੍ਰੀ ਕਰਤਾਰਪੁਰ ਸਾਹਿਬ ਗੁਰੂ ਤੇਗ ਬਹਾਦਰ ਹਸਪੀਟਲ ਦੇ ਫਾਊਂਡਰ। ਗੱਲਬਾਤ ਕਰਦੇ ਆ ਪਿਛਲੇ ਦਿਨੀ harjinder singh dhami, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਜਿਨ੍ਹਾਂ ਨੇ 20,000 ਕਰੋੜ ਦਾ ਐਲਾਨ ਕੀਤਾ ਵਾ ਔਰ 20,000 ਕਰੋੜ ਸ਼੍ਰੋਮਣੀ ਕਮੇਟੀ ਦੇ ਮੈਂਬਰ ਨਹੀਂ ਵੰਡ ਰਹੇ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨਹੀਂ ਵੰਡ ਰਿਹਾ। ਸ਼੍ਰੋਮਣੀ ਕਮੇਟੀ ਵੱਲੋਂ ਸੁਖਬੀਰ ਬਾਦਲ ਨੂੰ ਅੱਗੇ ਲਾ ਦਿੱਤਾ ਗਿਆ ਹੀਰੋ ਬਣਾਉਣ ਦੇ ਲਈ, ਜਿਹੜਾ ਗੁਰੂ ਦੀ ਬੇਅਦਬੀ ਕਰਾਉਂਦਾ ਹੈ, ਜਿਹਨੇ ਗੁਰੂ ਦੀ ਬੇਅਦਬੀ ਕਰਾ ਕੇ ਫਿਰ ਇਨਸਾਫ ਨਹੀਂ ਲੈਣ ਦਿੱਤਾ, ਜਿਹਨੇ ਜਾਮੇ ਹਿੰਸਾ ਪਿਆਉਣ ਵਾਲੇ ਸਾਧ ਨੂੰ ਪੂਰੀ ਤਰ੍ਹਾਂ ਸਿਕਿਉਰਿਟੀ ਦਿੱਤੀ ਰੱਖੀ, ਉਹਦੇ ਜਿਹੜੇ ਇਸ਼ਤਿਹਾਰ ਆ ਉੱਥੇ ਦੋ ਦੋ ਤਿੰਨ ਤਿੰਨ ਗਨਮੈਨ ਲਾਏ ਗਏ। ਤੇ ਜਦੋਂ ਇਹਦੇ ਰਾਜ 'ਚ ਸਿੱਖ ਕੌਮ ਦੇ ਉੱਤੇ ਗੋਲੀਆਂ ਚੱਲੀਆਂ ਤੇ ਇਸ ਬੰਦੇ ਨੇ ਕਿਹਾ ਇਹਦੇ ਰਾਜ 'ਚ ਪੁਲਿਸ ਅਣਪਛਾਤੀ ਵਿਖਾ ਦਿੱਤੀ ਗਈ। ਅੱਜ harjinder singh dhami ਨੂੰ ਪਤਾ ਨਹੀਂ ਕੀ ਮਜਬੂਰੀ ਪੈ ਗਈ ਹੈ, ਹੋਵੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ, ਪਰ ਸੁਖਬੀਰ ਬਾਦਲ ਜਿਹੜਾ ਗੁਰੂ ਦਾ ਨਹੀਂ ਬਣਿਆ, ਸਿੱਖਾਂ ਦਾ ਨਹੀਂ ਬਣਿਆ, ਜਿਹਨੇ ਆਪਣੇ ਨਿੱਜੀ ਹਿੱਤ ਦੇ ਲਈ ਬਹੁਤ ਸਿੱਖੀ ਦਾ ਘਾਣ ਕੀਤਾ ਵਾ, ਅੱਜ ਉਹਨੂੰ ਹੀਰੋ ਬਣਾਉਣ ਦੇ ਲਈ 20,000 ਕਰੋੜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰੂ ਦੀ ਗੋਲਕ ਦਾ, ਜਿੱਥੇ ਲੋਕ ਆਪਣੀ ਸ਼ਰਧਾ ਦੇ ਨਾਲ ਕੋਈ 10, 20, 50, 100, 500 ਜਿੰਨੇ ਵੀ ਪਾਉਂਦੇ ਆ, ਉਹ ਪੈਸੇ ਇਕੱਠੇ ਕਰਕੇ ਸੁਖਬੀਰ ਬਾਦਲ ਵੰਡ ਰਿਹਾ ਹੜ੍ਹ ਪੀੜਤਾਂ ਨੂੰ। ਤੇ ਨਾਂ ਕਿਹਦਾ ਕੀਤਾ ਜਾ ਰਿਹਾ? ਆ 2 ਲੱਖ ਇਹਨੂੰ ਦੇਤਾ, 2 ਲੱਖ ਇਹਨੂੰ ਦੇਤਾ, ਤੇ ਵਿਖਾਇਆ ਜਾ ਰਿਹਾ ਸੁਖਬੀਰ ਬਾਦਲ ਜੀ ਬੜੀ ਸੇਵਾ ਕਰ ਰਹੇ ਆ। ਡਾਕਟਰ ਸਾਹਿਬ, ਇਹ ਜਿਹੜਾ ਮਸਲਾ ਵਾ, ਸੁਖਬੀਰ ਬਾਦਲ 20,000 ਕਰੋੜ ਵੰਡਦਾ ਵਾ, ਕਮਾਲ ਦੀ ਗੱਲ ਆ ਕਿ ਜਦੋਂ ਸਾਡੇ ਸਿੱਖ ਕੌਮ ਤੇ ਭੀੜ ਬਣੀ, ਬੇਅਦਬੀਆਂ ਸਾਡੇ ਗੁਰੂ ਸਾਹਿਬ ਦੀਆਂ ਹੋਈਆਂ, ਉਸ ਵਕਤ ਪੰਥਕ ਸਰਕਾਰ ਸੀ, ਜਿਹਨੂੰ ਪੰਥਕ ਕਿਹਾ ਜਾਂਦਾ ਹੈ ਨਹੀਂ, ਪਰ ਮੰਨਿਆ ਜਾਂਦਾ ਕਿ ਪੰਥਕ ਆਪਣੇ ਆਪ ਨੂੰ ਕਹਿੰਦੇ ਸਨ ਤੇ ਕਹਿੰਦੇ ਸਨ ਕਿ ਬਾਬੇ ਨਾਨਕ ਦੀ ਤੱਕੜੀ ਹੈ, ਤੇ ਉਹ ਬਾਬੇ ਨਾਨਕ ਦੀ ਤੱਕੜੀ ਵਾਲਿਆਂ ਨੇ ਸਿੱਖੀ ਦਾ ਬੜਾ ਵੱਡਾ ਘਾਣ ਕੀਤਾ। ਅੱਜ 20,000 ਕਰੋੜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੰਡਿਆ ਕਿਹਦੇ ਥਰੂ ਜਾ ਰਿਹਾ? ਜਿਹੜਾ ਸੁਖਬੀਰ ਬਾਦਲ ਆ। ਇਸ ਗੱਲ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਦੇਖੋ, ਮੈਂ ਇੱਕ ਸਪਸ਼ਟ ਜੀ ਤੁਹਾਨੂੰ ਗੱਲ ਕਹਿੰਦੇ ਆ, ਸ਼ਾਇਦ ਤੁਹਾਨੂੰ ਜਾਂ ਨਵੀਂ ਜਨਰੇਸ਼ਨ ਨੂੰ ਪਤਾ ਨਹੀਂ ਹੋਣਾ, ਇਹਨਾਂ ਦੇ ਖੂਨ ਦੇ ਵਿੱਚ ਹੀ ਇਹ ਕੁਛ ਆ। ਜੇ ਬਾਦਲ ਸੀ ਨਾ ਇਹਨਾਂ ਦੇ, ਬਾਦਲ ਸਾਹਿਬ ਇਹਨਾਂ ਦੇ ਪਿਤਾ ਜੀ, ਤੇ 1957 ਤੋਂ ਇਸ ਕੰਮ ਦੇ ਵਿੱਚ ਲੱਗੇ ਕਿ ਮੈਂ ਅੱਗੇ ਕਿੱਦਾਂ ਆਉਣਾ, ਮੈਂ ਲੱਤ ਕਿਸੇ ਨੂੰ ਮਾਰ ਕੇ ਪ੍ਰਧਾਨ ਕਿਵੇਂ ਬਣਨਾ। ਜਿਹੜੀ ਹੁਣ ਮੈਂ ਛੋਟੀ ਗੱਲ ਕਰਾਂ ਧਾਮੀ ਦੀ ਏ, ਧਾਮੀ ਨੂੰ ਮੈਂ ਬੜੀ ਚੰਗੀ ਤਰ੍ਹਾਂ ਜਾਣਦਾ। ਟੌਹੜਾ ਸਾਹਿਬ ਦੇ ਨਾਰਿਆਂ ਨੂੰ ਤੇ ਮੇਰੀ ਹੁਣ ਉਹ ਨਹੀਂ, ਬੜੀ ਛੋਟੀ ਉਮਰ ਸੀ ਉਦੋਂ, ਉਦੋਂ ਤੋਂ ਨਾਲ ਸੀ। ਜੋਧਪੁਰ ਜਦੋਂ ਰਹੇ ਨੇ, ਜਦੋਂ 84 ਦਾ ਅਟੈਕ ਹੋ ਗਿਆ, ਤੇ ਜਿਹੜੇ ਤੇ ਅੰਦਰੋਂ ਫੜੇ ਗਏ ਵਗੈਰਾ ਸੀ, ਉਹ ਸਾਰੇ ਉੱਥੇ ਜੇਲ੍ਹ ਦੇ ਵਿੱਚ ਅੱਡੋ ਅੱਡ ਬੈਰਕਾਂ ਤਿੰਨ ਬਣਾਈਆਂ ਸੀ, ਫੈਡਰੇਸ਼ਨ ਵਾਲੇ ਦੂਸਰੇ ਤੀਸਰੇ। ਟੌਹੜਾ ਸਾਹਿਬ ਸੀ ਬਾਹਰ ਰੈਸਟ ਹਾਊਸ ਵਿੱਚ। ਪਿਆਰ ਹੈ ਮੇਰਾ, ਮੇਰੀ ਸਾਂਝ ਹੈ ਉਹਨਾਂ ਨਾਲ, ਮੈਂ ਉੱਥੇ ਵੀ ਪਹੁੰਚ ਗਿਆ, ਰਿਹਾ ਉੱਥੇ, ਪਰਮਿਸ਼ਨ ਲੈ ਲਈ, ਜੋ ਮਰਜ਼ੀ ਕਰ ਲਿਆ, ਮੈਂ ਉਹਨਾਂ ਨਾਲ ਰਿਹਾ, ਪਰ ਮੈਂ ਇਹਨੂੰ ਜਾਣਦਾ ਨਹੀਂ ਕੀ ਉਹ ਕਰਦਾ।
ਇਹ ਵਕੀਲ ਬਣਿਆ, ਕਈ ਕੁਝ ਬਣਿਆ ਫਿਰਦਾ, ਮੈਂ ਇਹਨੂੰ ਜਾਣਦਾ ਨਹੀਂ, ਮੈਂ ਇਹਦਾ ਸੁਭਾਅ ਨਹੀਂ ਜਾਣਦਾ। ਇਹ ਜਿਹੜਾ ਇਹੋ ਜਿਹਾ ਬੰਦਾ ਗੁਰੂ ਘਰ ਦੀ ਗੋਲਕ ਚੋਂ ਪੈਸੇ ਕੱਢ ਕੇ ਸੁਖਬੀਰ ਨੂੰ ਜੋ ਫੜਾਉਂਦਾ ਹੈ, ਕੀ ਗੱਲ ਇਹਦੇ ਹੱਥ ਨਹੀਂ ਹੈਗੇ? ਨਾਲੇ ਕਹੇ ਵੀ ਸਿੱਖ ਸੰਗਤੇ ਤੁਹਾਡੇ ਹੀ ਪੈਸੇ ਆ, ਗੁਰੂ ਦੇ ਪੈਸੇ ਹੋ ਗਏ ਨਾ।
ਬਿਲਕੁਲ, ਗੁਰੂ ਦੇ।
ਤੇ ਗੁਰੂ ਵੱਲੋਂ ਇਹ ਪੈਸੇ ਜਿਹੜੇ ਹੈਗੇ ਆ, ਕੋਈ ਸ਼੍ਰੋਮਣੀ ਕਮੇਟੀ ਮੈਂਬਰ ਵੀ ਦੇ ਸਕਦਾ ਇਹ ਆਪ ਖੁਦ ਦੇ ਸਕਦਾ, ਦੂਸਰੇ ਫੜਾ ਸਕਦੇ ਆ।
ਜੀ,
ਇਹ ਤਾਂ ਅਸੀਂ ਇਤਰਾਜ਼ ਨਹੀਂ ਕਰਦੇ ਵੀ ਤੁਸੀਂ ਉਹਨਾਂ ਨੂੰ ਦਿਓ ਨਾ, ਜ਼ਰੂਰੀ ਆ, ਉਹਨਾਂ ਦਾ ਮੁੜ ਵਸੇਬਾ ਵੀ ਸਾਡੇ ਵਾਸਤੇ ਕਰਨਾ ਜ਼ਰੂਰੀ ਆ।
ਬਿਲਕੁਲ ਦੇਣੇ ਚਾਹੀਦੇ।
ਪਰ ਇਹ ਕਿ ਵੀ ਸੁਖਬੀਰ ਹੀ ਫੜਾਊਗਾ, ਇਹਦਾ ਮਤਲਬ ਤੁਸੀਂ ਸੁਖਬੀਰ ਦਾ ਇਹ ਚਾਹੁਣ ਡਏ ਜੇ ਵੀ ਉਹਦਾ ਕੱਦ ਉੱਚਾ ਹੋਵੇ ਜੀ, ਲੋਕਾਂ ਦੇ ਵਿੱਚ ਆ ਜਾਏ ਜੀ, ਬੱਲੇ ਬੱਲੇ ਬੱਲੇ, ਮੁੜ ਕੇ ਫਿਰ ਸੁਖਬੀਰ ਤੋਂ ਉਹੀ ਕੁਝ ਹੋ ਜਾਏਗਾ। ਇਹ ਇੰਨੇ ਹੁਣ ਲੋਕ ਜਿਹੜੇ ਇੰਨੇ ਕੁ ਜ਼ਿਆਦਾ ਸਿਆਣੇ ਸਮਝਦਾਰ ਹੋ ਗਏ ਆ ਕਿ ਸੁਖਬੀਰ ਦੀ ਫੱਟੀ ਤਾਂ ਆਉਂਦੀ ਇਲੈਕਸ਼ਨ 'ਚ ਫਿਰ ਪੋਚੀ ਲਓ, ਇਹ ਤਾਂ ਭੁੱਲ ਜਾਵੇ ਹੁਣ। ਜਿਹੜਾ ਸੀਐਮ ਦੇ ਸੁਪਨੇ ਲੈਂਦਾ ਨਾ, ਉਹ ਪੂਰੇ ਨਹੀਂ ਹੁੰਦੇ। ਤੁਸੀਂ ਮੈਨੂੰ ਇਸ ਗੱਲ ਦਾ ਜਵਾਬ ਦੇ ਦਿਓ, ਬਾਕੀ ਦੀ ਗੱਲਾਂ ਬਾਅਦ ਚ ਕਰਾਂਗੇ। ਕੀ ਤੁਸੀਂ ਦਿੱਤਾ ਕੀ ਆ ਤੇ ਕਿਹਨੂੰ ਦਿੱਤਾ ਵਾ? ਠੀਕ ਹੈ, ਤੁਸੀਂ ਕਿਉਂ ਜਿਹੜੇ ਹਰ ਇਲਾਕੇ ਤੁਹਾਡੇ SGPC ਮੈਂਬਰ ਆ, ਪ੍ਰਧਾਨ ਆ, ਧਾਮੀ ਨੂੰ ਕੀ ਲੋੜ ਪਈ ਆ ਕਿ ਧਾਮੀ ਉੱਥੋਂ ਜਿਹੜਾ ਹੈਗਾ ਵਾ ਇਹ ਗੋਲਕ ਦੇ ਪੈਸੇ ਕੱਢ ਕੇ ਤੇ ਇਹਨੂੰ 20 ਕਰੋੜ ਦਵੇ ਵੀ ਜਾ ਜਾ ਕੇ ਵੰਡ? ਕਿਉਂ, ਕੀ ਗੱਲ, ਧਾਮੀ ਕੋਲੋਂ ਤੁਰ ਨਹੀਂ ਹੁੰਦਾ? ਧਾਮੀ ਕੋਲੋਂ ਜਾ ਨਹੀਂ ਹੁੰਦਾ? ਗੁਰੂ ਘਰ ਦਾ ਖਾਣ ਵਾਸਤੇ ਧਾਮੀ, ਤੇ ਜਦੋਂ ਉੱਥੇ ਗੁਰੂ ਘਰ ਦਾ ਪੈਸਾ ਵੰਡਣਾ, ਉੱਥੇ ਅੱਗੇ ਕਰ ਦਿੱਤਾ ਨਾਲ ਸੁਖਬੀਰ, ਵੀ ਲੋਕਾਂ 'ਚ ਬੱਲੇ ਬੱਲੇ, ਲੋਕਾਂ 'ਚ ਬੱਲੇ ਬੱਲੇ ਬੱਲੇ। ਤੇ ਅੱਗੇ ਪੈਸਾ ਕਿੱਥੇ ਜਾਂਦਾ? ਅੱਗੇ ਵੀ ਤੇ ਇਹਨਾਂ ਦੇ ਘਰ ਹੀ ਜਾਂਦਾ।
ਜੀ ਜੀ।
ਇਹ ਕਰਕੇ ਜਿਹੜੀ ਇਹ ਚੀਜ਼ ਹੈਗੀ, ਇਹ ਬੰਦ ਕਰਨ। ਕੌਮ ਦਾ ਪੈਸਾ, ਕਿੰਨੇ ਕੁ ਇਹਨਾਂ ਨੇ ਮੈਡੀਕਲ ਕਾਲਜ ਬਣਾ ਤੇ ਨੇ, ਕਿੰਨੇ
ਇੱਕ ਗੁਰੂ ਰਾਮਦਾਸ ਹਸਪੀਟਲ ਬਣਾਇਆ ਸੀਗਾ ਸੰਗਤ ਦੇ ਪੈਸੇ ਨਾਲ, ਉਹ ਵੀ ਠੇਕੇ ਤੇ ਦੇ ਦਿੱਤਾ ਵਾ।
ਉਹ ਵੀ ਠੇਕੇ ਤੇ ਦੇ ਦਿੱਤਾ।
ਤੇ ਉੱਥੇ ਲੋਕ ਤਰਸਦੇ ਆ ਵੀ ਸਾਡਾ ਫ੍ਰੀ ਇਲਾਜ ਹੋਵੇ, ਤੇ ਉੱਥੇ ਇਲਾਜ ਨਹੀਂ ਹੁੰਦਾ।
ਮੈਂ ਕਿਹਾ ਜੀ ਉੱਥੇ ਕੁਝ ਵੀ ਨਹੀਂ ਹੋਣ ਡਿਆ, ਠੇਕੇ ਤੇ ਦੇ ਦਿੱਤਾ। ਹੁਣ ਠੇਕੇ ਤੇ ਜੋ ਲੈ ਲਿਆ ਜਿੰਨੇ, ਉਹਦੀ ਮਰਜ਼ੀ ਆ, ਕੀ ਕਰੇਗਾ ਉਹ।
ਜੀ ਜੀ।
ਦੱਸੋ ਕਿਹੜੇ ਇਹਨਾਂ ਨੇ ਹੋਰ ਸਕੂਲ ਬਣਾ ਤੇ ਆ? ਇੰਨਾ ਪੈਸਾ ਆਉਂਦਾ, ਦੱਸੋ ਇਹਨਾਂ ਨੇ ਕੀ ਕਰਤਾ?
ਜੀ।
ਮੈਂ ਤੇ ਇੱਕ ਨਾ ਮਹਾਂਪੁਰਸ਼ਾਂ ਨੂੰ ਪੁੱਛਿਆ, ਮੈਂ ਕਿਹਾ ਬਾਬਾ ਜੀ ਤੁਸੀਂ ਸੇਵਾ ਨਹੀਂ ਕਰਾਉਂਦੇ? ਕਹਿੰਦੇ ਸੇਵਾ ਮਹਿੰਗੀ ਬੜੀ ਹੋ ਗਈ ਹੈ।
ਅੱਛਾ।
ਹਾਂ, ਹੁਣ ਸੇਵਾ ਜਿਹੜੀ ਮਹਿੰਗੀ, ਉਹਦਾ ਮਤਲਬ ਸਮਝਦੇ ਹੀ ਆ ਨਾ ਵੀ ਇਹ ਸੇਵਾ ਲੈਣ ਵਾਸਤੇ ਵੀ ਸੇਵਾ ਕਰਨੀ ਪੈਂਦੀ ਆ।
ਹਾਂ,
ਫਿਰ ਜਾ ਕੇ ਸੇਵਾ ਮਿਲਦੀ ਹੈ।
ਜੀ ਜੀ।
ਇਹੋ ਹਾਲ ਏ ਕਿਹੜੇ ਉੱਥੇ ਪਟਨਾ ਸਾਹਿਬ ਬੈਠਾ, ਉਹ ਤੇ ਸੇਵਾ ਕੋਈ ਜ਼ਿਆਦਾ ਹੀ ਲੈਂਦਾ ਦਿੰਦਾ, ਦਾ ਕੰਮ ਮੋਟਾ ਵਾ ਥੋੜਾ ਜਿਹਾ, ਤੇ ਹੈ ਵੀ ਕਾਰ ਸੇਵਾ ਵਾਲਾ ਨਹੀਂ ਉਹ। ਉਹ ਸਿਰਫ ਇੱਕ ਬਹਿਰੂਪੀਆ ਵਾ। ਔਰ ਉਹਦੇ ਮੈਂ ਇੱਕ ਇੱਕ ਖੁੱਲ ਨੂੰ ਅਜੇ ਦੇਖੋ, ਮੈਨੂੰ ਕਹਿ ਸਕਦਾ ਕੋਈ ਵੀ ਇਹ ਜੀ ਗਲਤ ਕਹਿੰਦਾ, ਝੂਠ ਮਾਰਦਾ। ਮੈਂ ਤੇ ਕੱਲੇ ਕੱਲੇ ਅਫਸਰਾਂ ਦੀ ਇਹਨੂੰ ਲਿਸਟ ਦੇ ਦੂੰ ਕਿ ਕਿੱਦਾਂ ਕਿੱਦਾਂ ਤੋਂ ਉਹਨਾਂ ਕੋਲੋਂ ਮੰਗਿਆ ਤੇ ਕਿੰਨੇ ਕਿੰਨੇ ਮੰਗਿਆ ਤੇ ਕੀ ਤੈਨੂੰ ਮਿਲਿਆ, ਕੀ ਨਹੀਂ ਮਿਲਿਆ।
ਇਹ ਤੇ ایہو جیہا ਬੰਦਾ ਮੇਰੇ ਕੋਲ ਖੁਦ ਕਿਹਾ ਸੀ, ਇੰਨੇ ਦਾ ਇੰਨਾ ਮੋਟਾ ਇੰਨਾ, ਇੰਨੇ ਦਾ ਇੰਨਾ ਮੋਟਾ ਇੰਨਾ। ਲਓ ਹੱਥ ਹਿੱਤ ਸਾਹਿਬ ਦਾ ਪੀਏ ਵੀ ਮੇਰੇ ਨਾਲ ਸੀ, ਉਹਨੂੰ ਪੁੱਛੋ ਲਿਆ ਕੇ, ਤੁਹਾਨੂੰ ਮਾਨ ਦੇ ਨਾਲ ਇਹ ਗੱਲ ਕਹਿ ਦੇਵੇ ਵੀ ਨਹੀਂ ਹੈਗਾ।
ਜੀ, ਜੀ, ਜੀ।
ਜੇ ਸੋਹੀ ਹੋਣਾਂ ਨੇ ਤੇ ਇਹਨੇ ਜਾਣ ਕੇ ਉੱਥੋਂ ਸੁੱਖ ਆਸਣ ਨਹੀਂ ਢਾਇਆ, ਤੇ ਸੋਹੀ ਨੂੰ ਕਹੋ ਵੀ ਆਪਣੇ ਬੱਚੇ ਲੈ ਕੇ ਉੱਥੇ ਆ ਜਾ, ਗੁਰੂ ਘਰ ਦੇ ਵਿੱਚ ਅਰਦਾਸ ਕਰ ਦਿੰਦੇ, ਫੈਸਲਾ ਪਾਤਸ਼ਾਹ ਕਰ ਦੂ।
ਜੀ, ਜੀ।
ਆਪੇ ਪਤਾ ਲੱਗ ਜੂ ਵੀ ਤੂੰ ਕਿਹੜੀਆਂ ਚਾਲਾਂ ਖੇਡਦਾ ਪਿਆ, ਕੀ ਚਾਲਾਂ। ਇਹ ਨਾ ਜਦੋਂ ਕੋਈ ਪ੍ਰਧਾਨ ਬਣ ਜਾਂਦਾ ਨਾ, ਉਹਦੀ ਚੌਥੇ ਦਿਨ ਤੇ ਅੱਖਾਂ ਛੱਤ ਤੇ ਚੜ੍ਹ ਜਾਂਦੀਆਂ ਨੇ।
ਹਾਂ, ਬਿਲਕੁਲ।
ਉਹ ਆਪਣੇ ਆਪ ਨੂੰ ਸਮਝਣ ਲੱਗ ਪੈਂਦਾ ਵੀ ਮੈਂ ਹੀ ਇੱਥੋਂ ਦਾ ਰਾਜਾ ਵਾਂ, ਮੈਂ ਹੀ ਸਾਰਾ ਕੁਝ ਆ। ਪਰ ਇਹ ਨਹੀਂ ਪਤਾ ਕਿ ਜਿਹੜੀ ਪਰਮਾਤਮਾ ਦੀ ਪਲਟੀ ਉਹ ਕਿਹੋ ਜਿਹੀ ਹੁੰਦੀ ਆ। ਐਸਾ ਧੋਬੀ ਘਾਟ ਵੱਜਦਾ ਹੈਗਾ ਕਿ ਬੰਦਾ ਉੱਠਦਾ ਨਹੀਂ ਮੁੜ ਕੇ।
ਜੀ। ਉਹ ਸੁਖਬੀਰ ਨੂੰ ਵੱਜਾ ਹੀ ਹੈ ਧੋਬੀ ਘਾਟ। ਹੁਣ ਸੁਖਬੀਰ ਫਿਰ ਚਾਹੁੰਦਾ ਵੀ ਇਹ ਹੜ੍ਹਾਂ ਦੇ ਵਿੱਚੋਂ ਜਿਹੜਾ ਹੈਗਾ ਵੀ ਮੈਂ ਆਪਣੇ ਆਪ ਨੂੰ ਉਬਾਰ ਲਵਾਂ ਤੇ ਲੋਕਾਂ ਦਾ ਮਸੀਹਾ।
ਉਹ ਨਹੀਂ, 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 ਇਹੋ ਮਸੀਹਾ ਏਦਾਂ ਥੋੜ੍ਹੀ ਬਣਦੇ ਆ। ਫੜਾਈਂ ਪੈਸੇ, ਕੋਈ ਕੱਢੇ ਪੈਸੇ, ਉਹ ਲਈਂ ਪੈਸੇ, ਯਾਰ ਕੋਈ ਗੱਲ ਹੁੰਦੀ ਆ। ਮਦਦ ਕੀਤੀ ਆ, ਦਿਲੋਂ ਕੀਤੀ ਆ ਲੋਕਾਂ ਨੇ, ਕਰਦੇ ਪਏ ਨੇ ਅਜੇ ਵੀ।
ਜੀ, ਜੀ।
ਵਿਖਾਵਾ ਨਹੀਂ। ਉਹਦੇ 'ਚ ਵਿਖਾਵੇ ਦੀ ਕੀ ਲੋੜ ਆ? ਵੀ ਸੁਖਬੀਰ ਬਾਦਲ ਗਿਆ ਜੀ, ਟਰੈਕਟਰ ਤੇ ਬੈਠਾ ਜੀ, ਉਹਨੂੰ ਕਿੰਨੇ ਆ, 2 ਲੱਖ ਦੇ ਦੇ, ਇੰਨੇ ਲੱਖ ਦੇ ਦੇ। ਚਲੋ 20 ਕਰੋੜ ਵੀ ਆ ਤੇ ਕੀ ਆ, 20 ਕਰੋੜ ਦਾ ਸਵਾਲ ਕੋਈ ਰਿਕਾਰਡ ਨਹੀਂ ਰੱਖਣਾ ਵੀ ਕਿਹਨੂੰ ਦਿੱਤੇ ਆ, ਕਿਹਨੂੰ ਕਿਹਨੂੰ ਦਿੱਤੇ ਆ। ਤੁਸੀਂ ਕੱਲ੍ਹ ਨੂੰ ਉਹਨਾਂ ਨੂੰ ਕਹੋਗੇ ਵੀ ਕੁਛ ਵੀ, ਪਰ ਤੁਸੀਂ ਇਹ ਦੱਸੋ ਵੀ ਉਹ ਕਿਹਨੂੰ ਕਿਹਨੂੰ ਦਿੱਤੇ ਆ।
ਬਿਲਕੁਲ।
ਇਹ ਤਾਂ ਬਹੁਤਾ ਨਹੀਂ ਤੇ ਇੱਕ ਰਜਿਸਟਰ ਤਾਂ ਮੇਨਟੇਨ ਕਰਨਾ ਹੀ ਪਊ ਨਾ ਤੁਸੀਂ।
ਕਰਨਾ ਪਊ।
ਇਹ 20 ਕਰੋੜ ਕੌਮ ਦਾ ਪੈਸਾ, ਸੰਗਤ ਦਾ ਪੈਸਾ, ਔਰ ਤੁਸੀਂ ਉਹਦਾ ਕੋਈ ਸਿਰ ਮੂੰਹ ਹੀ ਨਹੀਂ ਦੇਣ ਡਏ ਹੈਗੇ। ਲਾ ਤਾ ਸੁਖਬੀਰ ਨੂੰ। ਸੁਖਬੀਰ ਕਿਉਂ? ਧਾਰਮਿਕ ਸ਼ਖਸੀਅਤਾਂ ਹੈ ਨਹੀਂ? ਧਾਮੀ ਆਪ ਨਹੀਂ ਕਰ ਸਕਦਾ?
ਜੀ।
ਜਿਹੜਾ ਧਾਮੀ ਜਿਹੜੇ ਏਰੀਏ 'ਚ ਧਾਮੀ ਕਰ ਸਕਦਾ, ਉਹ ਕਰੇ, ਜਿੱਥੇ SGPC ਮੈਂਬਰ ਉਹ ਕਰਨ। ਇਹਨਾਂ ਨੇ ਜਿਹੜਾ ਹੈਗਾ ਵਾ ਉਹ ਸੁਖਬੀਰ ਨੂੰ ਲਾਇਆ ਅੱਗੇ। ਤੇ ਮੈਨੂੰ ਤਾਂ ਲੱਗਦਾ ਬੰਦੇ ਵੀ ਇਹਨਾਂ ਦੇ ਆਪਣੇ ਹੀ ਆ। ਉਹਨਾਂ ਨੂੰ ਫੜਾ ਦਿੰਦੇ ਆ, ਉਹਨਾਂ ਨੂੰ ਮੁੜ ਕੇ ਫੇਰ ਇੱਕ ਦਿਨ ਇੱਕ ਨੂੰ ਦਿੱਤੇ ਸੀ, ਦੇਣ ਤੋਂ ਬਾਅਦ
ਉਹ ਬੰਦਾ ਦੀ ਫੋਟੋ ਆ ਗਈ, ਨਾਲ ਹੀ ਗੱਡੀ 'ਚ ਬੈਠਾ ਸੀ।
ਉਹ ਨਾ ਜੀ, ਉਹ ਤਾਂ ਹੈਗੀ ਹੈਗੀ ਆ ਨਾ। ਮੁੜ ਕੇ ਉਹੀ ਬੰਦਾ ਟਰੈਕਟਰ ਤੇ ਨਾਲ ਬਹਿ ਕੇ ਟਰੈਕਟਰ ਚਲਾਉਣ ਲੱਗ ਪਿਆ, ਪੈਸੇ ਬੋਝਾ ਪਾ ਕੇ। ਹੁਣ ਦੱਸੋ ਕੀ ਮਨ ਕਹੀਏ ਇਹਨੂੰ? ਆਫਟਰ ਸਿਕਿਉਰਿਟੀ ਆ, ਜਿਹੜੀ ਸੁਰੱਖਿਆ ਸਿਕਿਉਰਿਟੀ ਦੇ ਨਾਲ ਆ, ਉਹਨਾਂ ਕੋਲ ਥਰਡ ਬੰਦਾ ਜਿਹੜਾ ਹੈਗਾ ਬੈਠਣਾ ਜਾਂ ਥਰਡ ਬੰਦੇ ਕੋਈ ਗੱਡੀ ਯਕਦਮ ਟਰੈਕਟਰ ਚਲਾਉਣ ਲੱਗ ਪੈਣਾ, ਤੇ ਬੰਦਾ ਤੇ ਇੰਨਾ ਦੁਖੀ ਹੋਇਆ ਉੱਥੇ ਹੜ੍ਹਾਂ ਦੇ ਵਿੱਚ, ਉਹ ਤੇਰਾ ਉਸੇ ਬੜਾ ਮਾਈਂਡ ਫਰੈਸ਼ ਹੋ ਕੇ ਤੇ ਤੇਰਾ ਟਰੈਕਟਰ ਚਲਾਉਣ ਲੱਗ ਪਏਗਾ। ਆਹ ਕੁਛ ਤੇ ਹੋਣ ਡਿਆ ਵਾ। ਇਹ ਮਤ ਸਮਝੇ ਵੀ ਮੈਂ ਬੜਾ ਚਲਾਕ ਆ ਤੇ ਨਹੀਂ ਆ, ਠੀਕ ਹੈ, ਸਮਝਦਾਰ ਹੈ ਸਾਡੀ ਭੈਣ ਜਿਹੜੀ ਆ ਹਰਸਿਮਰਤ ਕੌਰ, ਬਹੁਤ ਸਮਝਦਾਰ ਹੈ, ਇਹ 'ਚ ਕੋਈ ਸ਼ੱਕ ਨਹੀਂ ਹੈ। ਪਰ ਇਹ ਬੰਦਾ ਤਾਂ ਛੱਡ ਹੀ ਗੱਲ ਦਿਓ।
ایہدا تے کہنا ای اگے زیادہ بس کہہ لو وی انت ہو جاندا ایتھے۔ ਗੁਰੂ ਘਰ ਦੇ ਸਾਰੇ ਪ੍ਰਬੰਧਾਂ ਦਾ ایہہ ہے۔ فیر جتھے کوئی گل ہووے، اپنا کوئی نہ کوئی جتھیدار نال، اوہنوں کہنا توں اوتھے کر کے۔ ہن تہاڈا دوجیاں نال جو سنودھان ای نہیں ملدا،
جی، جی، جی۔
فیر تہاڈا اوہناں دا میل کاہدا وی؟
میل کاہدا، بالکل۔
فیر اوہ اپنا کرن، تسیں اپنا کرو، تے ہونا وی تسیں باقاعدہ سنودھان دے وچ آپو اپنے ونڈے ہوئے نیں۔ فیر کیہنوں تے تھوپ دیندے جے؟ صرف اوہ گرنتھی سنگھ، کدی ایہہ سوچیا وی 20 کروڑ جیہڑا ہیگا میں ایہناں نوں دینا، گرنتھی سنگھ آ ساڈے، کیرتنیے ہیگے آ، میں ایہناں دی تنخواہ ودھا دیاں۔ اج تے کوئی کیرتنیا نہیں بن رہیا، اج تے کوئی جیہڑا ہیگا وا گرنتھی نہیں بن رہیا نینا۔ وجہ کی ایہو کچھ ہے۔ صرف کار سیوا والے مہاپرکھ نیں اور پورن سنت نیں، سیوا کر رہے نیں کار سیوا دی، بابا بلوندر سنگھ جی حضور صاحب تے بابا سیوا سنگھ جی کار سیوا کھڈور صاحب والے۔ ایہہ سیوا پراپر میں دعوے نال گل کہنا، پورن ਸੰਤ نیں تے پورن سیوا کروا رہے۔
جی، جی، جی۔
جدوں اوہناں نے ویکھیا وی سیوا لین واسطے سیوا دینی پیندی ہے تے کرنی پیندی ہے، پاتشاہ نے انج دھرانگڑا اوہناں دا کیتا وی اوہناں جانوراں تک وی جیہڑے آ اوہ لا دتی جنگل۔
جی، جی۔
وی جانوراں دے وی رہن دی۔ سنت اوہی ہوندا انسان تک ہی جانوراں تک سوچے جیہڑا۔
جی، جی۔
تسیں گلاں کرن ڈئے او پیسے دین دیاں، ایہہ بچ دے دے، اوہ کٹ نے بلے بلے کیتی گل کردا۔
عمارتاں سنگت دیاں، ਸੰਗت دے پیسے دیاں بندیاں وا، تے ناں اپنا۔
ناں اپنا۔
بابیاں نے۔
ہن جیہڑی سب توں وڈی گل، باقی کی دور جانا، کدی اجے تک مل کمرے ملے کرائے دے؟ گرو دی سراں ہووے تے سنگت نے بنائی ہووے، تے جدوں اوتھے جانا جی، ایہہ اینے سو روپیہ کرایہ دے دیو۔ فیر اوہدے تھلڑے بنے جیہڑی ہیگی اے، اوہ باہر جا کے وچ ای آ گردوارے دے اندر، اوہدے ہٹ کھولیاں ہوئیاں، ایہہ پیزا جی، سب وے جی، دوسرا تیسرا، اور پیسے لو تے کھائی جاؤ۔ فیر مینوں دسو کی کہو گے ہن تسیں؟
جی، جی، جی۔
پچھلے بنے جیہڑی نال کر کے اگلے پاسے نوں گردوارا ہے تے پچھلے بنے بڑی وڈی جیہڑی ہیگی آ اوہ سکرین آئی آ، فلم ویکھ لو۔ دسو کی تسیں ایہنوں کی کہندے تسیں؟ جی۔ ایہہ ناساں چ دم کر دیاں گے۔ ایہنوں تے سکھا دیاں گے جیہڑی اک واری۔ ایہدا جس طرح سنگتاں گرم ہوئیاں نا، ایہدا تے چنگا علاج کراں گے، ودھیا ڈھنگ دا۔
جی، جی۔
اگے وی 2 سال ایہنوں پٹنہ صاحب وڑن نہیں دتا۔ تے نیند ہن تے اگے تے 2 سال سی نا، تے ہن تے میں کہیا جیہڑی عمر بھل جے وی اوتھے میں سیوا کر لاں گا جاں کر لاں گا۔ جی۔ اینی ات مچا دتی یار، اینی اک بندے نے ات مچا تی۔ کی گل ہے؟ ساڈے کول سیوا نہیں ہو سکدی؟ کار سیوا ہور نہیں ہیگے، جی، جی۔ جاں کرن والے نہیں ہیگے؟ جو سارا کچھ اوتھے بابا مہندر سنگھ ہوناں انگلینڈ والیاں نے سیوا کرائی ہے، کیا خوبصورت ہے۔
ایہہ کوئی نہ کوئی اوہناں دے نہیں لکھ لکھ کے لایا وی سانوں پیسے دیو جی، ਸਾਨੂੰ کرو، کچھ نہیں۔ پیسے آؤندے سی، لگ رہے، سب کچھ ہو رہیا سی۔ جی۔ اور ایہہ پیسے دے دیو جی، اوہ چیز اوہ لبھدے آ وی جنہاں لوکاں دی بھاونا ٹکا جان۔
ڈاکٹر صاحب، ਮੈਨੂੰ ਪਤਾ ਲੱਗਾ ਵੀ ਤੁਹਾਡੀ ਸੈਂਟਰ ਦੇ ਵਿੱਚ ਹੀ ਬਹੁਤ ਜ਼ਿਆਦਾ ਜਾਣ ਪਛਾਣ ਆ, ਜਿਵੇਂ ਸ਼ਾਹ ਜੀ ਨਾਲ ਤੇ ਕਾਫੀ ਤੁਹਾਡਾ ਨੇੜਤਾ ਵਾ, ਤੇ ਹੋਰ ਵੀ ਤੁਹਾਡੀ ਰਿਸ਼ਤੇਦਾਰੀ ਕਾਫੀ ਪੈਂਦੀਆਂ ਵਾ, ਜਿੱਦਾਂ ਵੀ ਜਦੋਂ ਡਾਕਟਰ ਮਨਮੋਹਨ ਸਿੰਘ ਜੀ ਪ੍ਰਧਾਨ ਮੰਤਰੀ ਸਨ ਤੇ ਬੜਾ ਇੱਕ ਤੁਹਾਡਾ ਘਰ ਦਾ ਹੀ ਨੇੜੇ ਦਾ ਜਿਹੜਾ ਜੀਅ ਹੈ, ਉਹ ਪ੍ਰਧਾਨ ਮੰਤਰੀ ਸਾਹਿਬ ਦੇ ਨਾਲ 24 ਘੰਟੇ ਨਾਲ ਰਹਿੰਦਾ ਸੀਗਾ।
ਦੇਖੋ, ਇਹਦੇ ਵਿੱਚ ਤਾਂ ਕੋਈ ਸ਼ੱਕ ਨਹੀਂ ਕਿ ਸੈਂਟਰ ਦੇ ਵਿੱਚ ਇਸ ਵੇਲੇ ਮਾਲਕ ਦੀ ਇੰਨੀ ਕੁ ਬਖਸ਼ਿਸ਼ ਹੈ ਕਿ ਜਿੰਨੀ ਮੇਰੀ ਜਾਣ ਪਛਾਣ ਜਿਹੜੀ ਆ, ਉਹ ਇੰਨੀ ਕੁ ਹੋ ਚੁੱਕੀ ਹੋਈ ਆ ਤੇ ਮੈਂ ਇਸ ਤੋਂ ਡਿਨਾਈ ਨਹੀਂ ਕਰਦਾ। ਉਹਨਾਂ ਦਾ ਧਰਮ ਉਹਨੂੰ ਮੁਬਾਰਕ, ਸਾਡਾ ਸਾਨੂੰ ਮੁਬਾਰਕ, ਪਰ ਅਸੀਂ ਧਰਮ ਤੋਂ ਥੋੜ੍ਹੀ ਪਿੱਛੇ ਹਟ ਸਕਦੇ ਹਾਂ। ਜਾਣ ਪਛਾਣ ਤੇ ਕਿਸੇ ਨਾਲ ਵੀ ਹੋ ਸਕਦੀ ਹੈ। ਹੁਣ ਮੇਰਾ ਹੀ ਜਿਹੜਾ ਰੀਅਲ ਚਾਚਾ ਸੀ, ਅਸੀਂ ਅਜੇ ਤੱਕ ਵੀ ਨਹੀਂ ਕਦੀ ਦੱਸਿਆ ਕਿ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਨਾਲ 9 ਸਾਲ ਲਗਾਤਾਰ ਰਹੇ ਨੇ। 9 ਸਾਲ।
ਜੀ, ਜੀ।
ਤੇ ਫਿਰ ਆ ਗਈ ਜਦੋਂ ਮੋਦੀ ਦੀ ਸਰਕਾਰ, ਤੇ ਉਹਨਾਂ ਨੂੰ ਪਹਿਲਾਂ ਜਿਹੜੀਆਂ ਐਕਸਟੈਂਸ਼ਨ ਦੇ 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 ਕੇ ਵਧਾਇਆ, ਰਿਟਾਇਰਮੈਂਟ ਤੋਂ ਬਾਅਦ ਵੀ ਉਹਨਾਂ ਨੂੰ ਮਨਮੋਹਨ ਸਿੰਘ ਨੇ ਛੱਡਿਆ ਨਹੀਂ ਹੈਗਾ। ਔਰ ਸਭ ਤੋਂ ਮਨਮੋਹਨ ਸਿੰਘ ਦੀ ਜਿਹੜੀ ਪੰਜਾਂ ਬੰਦਿਆਂ ਦੀ ਟੀਮ ਸੀਗੀ, ਉਹਦੇ ਵਿੱਚ ਸੀਗੇ।
ਜੀ, ਜੀ, ਜੀ।
ਔਰ ਜਦੋਂ ਉਸ ਤੋਂ ਬਾਅਦ ਮੋਦੀ ਦੀ ਸਰਕਾਰ ਆਈ, ਤਾਂ ਉਹ ਕਹਿੰਦੇ ਮੋਦੀ ਸਾਹਿਬ ਤੇ ਮੇਰੇ ਵਾਸਤੇ ਕੀ ਹੁਕਮ ਆ? ਉਹ ਕਹਿੰਦੇ ਵੀ ਕਰ ਲਾ ਤੂੰ ਵੀ, ਜੇਹੜੇ ਤੇਰੇ ਰਹਿੰਦੇ ਆ, ਕਹਿੰਦੇ ਮੇਰੇ ਤੇ ਰਹਿ ਗਏ 4 ਮਹੀਨੇ ਕਰਨ ਵਾਲੇ, ਕਹਿੰਦੇ ਚੱਲ ਤੂੰ ਵੀ 4 ਮਹੀਨੇ ਕਰ ਲਾ। ਇਹੋ ਜਿਹਾ ਰਿਕਾਰਡ ਵਾਲਾ ਬੰਦਾ। ਜਦੋਂ ਇਹ ਚੀਜ਼ਾਂ ਹੋਣਗੀਆਂ, ਮੇਰੇ ਸਬੰਧ ਚੰਗੇ ਹੋਣਗੇ, ਜ਼ਬਾਨ ਚੰਗੀ ਹੋਏਗੀ, ਵਿਹਾਰ ਚੰਗਾ ਹੋਏਗਾ, ਤੇ ਤਦ ਹੀ ਆ। ਜੇ ਤੁਸੀਂ ਅਮਿਤ ਸ਼ਾਹ ਦੀ ਗੱਲ ਕਰਦੇ ਹੋ, ਤਦ ਹੀ ਆ ਨਾ। ਉਦਾਂ ਕੌਣ ਕਿਸੇ ਦੀ ਸੁਣਦਾ ਹੈ?
ਸ਼ਾਹ ਸਾਹਿਬ।
ਕਹਿੰਦੇ ਚੱਲ ਆਓ ਉੱਥੇ 10 ਕਿਲੋਮੀਟਰ ਤੇ ਦੂਰ ਤੇ ਫਿਰ ਵੇਖਾਂਗੇ ਕੌਣ ਸੁਣਦਾ ਕਿਸੇ ਦੀ, ਕੌਣ ਕਿਹਨੂੰ। ਇਹ ਤੇ ਪਿਆਰ ਆ।
ਜੀ, ਜੀ।
ਜਿੱਦਾਂ ਦਾ ਪਿਆਰ ਤੁਸੀਂ ਦੇ ਦੋਗੇ, ਉਵੇਂ ਦਾ ਪਿਆਰ ਲੈ ਲਓਗੇ, ਤੇ ਵੀ ਤਾਂ ਕੋਈ ਦੂਸਰੀ ਰਾਏ ਹੈ ਨਹੀਂ ਗੀ।
ਜੀ, ਜੀ, ਜੀ।
ਹੁਣ ਮੈਂ ਸ਼ੁਰੂ ਤੋਂ ਟੌਹੜਾ ਸਾਹਿਬ ਨਾਲ ਰਿਹਾ, ਈਵਨ ਇੱਥੋਂ ਤੱਕ ਕਿ ਜੇ ਉਹ ਜੋਧਪੁਰ ਰੈਸਟ ਹਾਊਸ ਰਹੇ ਤਾਂ ਉੱਥੇ ਵੀ ਪਹੁੰਚ ਗਿਆ ਜੀ। ਵੀ ਮੈਂ ਵੀ ਰਹਿਣਾ ਇੱਥੇ। ਤੇ ਧਾਮੀ ਧੂਮੀ ਵਰਗੇ ਨੇ ਗੱਲਾਂ ਸਾਨੂੰ ਉਹਨਾਂ ਹੀ ਦੱਸੀਆਂ। ਟੌਹੜਾ ਸਾਹਿਬ ਨੇ ਮੈਨੂੰ ਦੱਸਿਆ, ਜਦੋਂ ਇਹ ਉੱਥੇ ਜਾਂਦਾ, ਕਹਿੰਦੇ ਧਾਮੀ ਤੇ ਵਿਸ਼ਵਾਸ ਕਰਨ ਜੋਗਾ ਬੰਦਾ ਨਹੀਂ ਹੋਏਗਾ। ਇਹ ਵਿਸ਼ਵਾਸ ਕਰਨ ਵਾਲਾ ਕਦੇ ਵੀ ਬੰਦਾ ਨਹੀਂ, ਇਹ ਧੋਖਾ ਦੇਗਾ, ਕਿਸੇ ਵੇਲੇ ਵੀ ਦੇ ਦੇਗਾ। ਆਹ ਜਿਹੜੀਆਂ ਇਹ ਗੱਲਾਂ ਅੱਜ ਧਾਮੀ ਕਰਦਾ ਪਿਆ, ਸਾਨੂੰ ਤੇ ਟੌਹੜਾ ਸਾਹਿਬ 84 ਦੱਸ ਗਏ।
ਜੀ, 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 ਜੀ।
ਜਦੋਂ ਸਾਡੀ ਉਮਰ ਹੀ ਅਜੇ ਜਿਹੜੀ ਸੀ, ਬੜੀ ਥੋੜ੍ਹੀ ਜਿਹੀ ਸੀ। ਇਸ ਕਰਕੇ ਜਿਹੜੇ ਸਬੰਧ ਆ, ਮੈਂ ਨਹੀਂ ਡਿਨਾਈ ਕਰਦਾ, ਮੇਰੇ ਰਿਸ਼ਤੇਦਾਰ ਵੀ ਆ। ਅਜੇ ਤੱਕ ਤਾਂ ਮੈਂ ਕਦੀ ਪਹਿਲੀ ਗੱਲ ਦੱਸਿਆ ਨਹੀਂ ਸੀ, ਕਿਸੇ ਨੂੰ ਵੀ ਨਹੀਂ ਦੱਸਿਆ ਸੀ ਵੀ ਸਬੰਧ ਇੰਨੇ ਨੇ ਇੱਥੇ ਕਰੋ, ਉਹ ਲੋਕਾਂ ਨੂੰ ਪਤਾ ਲੱਗ ਹੀ ਜਾਂਦਾ ਹੌਲੀ ਹੌਲੀ ਪਿਆ ਸਬੰਧ ਤੇ ਹੈਗੇ ਨੇ। ਮੈਂ ਕੋਈ ਡਿਨਾਈ ਥੋੜ੍ਹੀ ਕਰਨ ਡਿਆ ਹੈਗਾ। ਜੇ ਕੋਈ ਮੰਤਰੀ ਦੋ, ਤਿੰਨ, ਚਾਰ, ਪੰਜ ਜਿੰਨੇ ਵੀ ਕਹਿ ਲਓ ਸੈਂਟਰ ਦੇ, ਉਹਨਾਂ ਨਾਲ ਹੈਗੀ ਆ।
ਜੀ, ਜੀ।
ਤੇ ਮੇਰੀ ਹੈਲੋ ਹਾਏ ਸਾਂਝ ਹੈ ਯਾਰ। ਉਹ ਮੇਰੇ ਦੁੱਖ ਸੁੱਖ 'ਚ ਸ਼ਰੀਕ ਹੈ, ਉਹਨਾਂ ਦੇ ਦੁੱਖ ਸੁੱਖ 'ਚ ਮੈਂ ਸ਼ਰੀਕ ਹਾਂ।
ਜੀ।
ਮੈਂ ਪੰਥ ਦਾ ਬੰਦਾ, ਪੰਥ ਦੇ ਮੁੱਦੇ ਉਠਾਉਣੇ ਆ, ਉਹ ਆਪਣੀਆਂ ਸਰਕਾਰਾਂ ਦੇ ਉਹਨਾਂ ਦਾ ਸੁਭਾਅ ਉਹ ਉਸ ਹਿਸਾਬ ਦੇ ਨਾਲ ਆਪਣੇ ਕਰਨ।
ਜੀ, ਜੀ।
ਉਹ ਆਪਣੇ ਧਰਮ ਜਿਸ ਵੀ ਨੂੰ ਉਹ ਮੰਨਦੇ ਆ ਕਰਨ, ਆਪਣੇ ਥਾਂ ਤੇ ਰਹਿਣ, ਅਸੀਂ ਆਪਣੇ ਥਾਂ ਤੇ ਆ।
ਜੀ ਜੀ।
ਜੇ ਇੱਕ ਦੂਸਰੇ ਦੇ ਵਿੱਚ ਅਸੀਂ ਦਖਲ ਨਹੀਂ ਕਰਦੇ, ਔਰ ਪਿਆਰ ਹੈ, ਹੱਦ ਤੋਂ ਜ਼ਿਆਦਾ ਪਿਆਰ ਆ।
ਜੀ ਜੀ।
ਇਹ 'ਚ ਕੋਈ ਸ਼ੱਕ ਨਹੀਂ, ਮੈਂ ਨਹੀਂ ਕਹਿੰਦਾ ਹੈਗਾ। ਜੀ ਜੀ ਤੋਂ ਸਿਵਾਏ ਆਪਸ ਵਿੱਚ ਅਸੀਂ ਕਦੀ ਬੋਲਦੇ ਵੀ ਨਹੀਂ ਹੈਗੇ। ਇਸ ਕਰਕੇ ਇਹ ਗੱਲਾਂ ਜਿਹੜੀਆਂ, ਜਿਹੜੇ ਪੁੱਠੇ ਸਿੱਧੇ ਜਿੰਨਾ ਕੰਮ ਕਰਾਉਣੇ ਹੁੰਦੇ, ਉਹਨਾਂ ਦੀ ਕਦੀ ਨਹੀਂ ਬਣਦੀ ਹੁੰਦੀ।
ਜੀ ਜੀ।
ਉਹ ਉਹਨਾਂ ਨੇ ਪੁੱਠੇ ਸਿੱਧੇ ਕੰਮ ਕਰਾਉਣੇ ਆ, ਜਿੱਦਾਂ ਜੇਪੀ ਨੱਡੇ ਕੋਲੋਂ ਪਿਛਲਾ ਤਨਖਾਹੀਆ ਜਥੇਦਾਰ ਨੇ ਕਰਵਾਇਆ ਸੀ, ਉਹਦੇ ਵਿੱਚ ਨੱਡੇ ਦੀ ਕਿੰਨੀ ਬੇਇੱਜ਼ਤੀ ਹੋਈ ਸੀ। ਵੀ ਹਿੱਤ ਨੇ ਵੀ ਉਹ ਲਫ਼ਜ਼ ਕਹਿ ਤੇ ਜਿਹੜੇ ਨਹੀਂ ਕਹਿਣ ਵਾਲੇ ਸੀਗੇ। ਇਸ ਕਰਕੇ ਕਦੀ ਵੀ ਕਿਸੇ ਜ਼ਿੰਮੇਵਾਰ ਅਫਸਰ ਜਾਂ ਜ਼ਿੰਮੇਵਾਰ ਲੀਡਰ ਕੋਲੋਂ ਕਦੀ ਕੋਈ ਗਲਤ ਕੰਮ ਨਾ ਕਰਵਾਓ।
ਹਾਂ ਬਿਲਕੁਲ, ਤੁਹਾਡੇ ਸਕੇ ਚਾਚਾ ਜੀ ਜਗੀਰ ਸਿੰਘ ਸਮਰਾ ਜੀ, ਉਹ ਨਾਲ ਰਹਿੰਦੇ, ਤੁਸੀਂ ਕਦੇ ਦੱਸਿਆ ਹੀ ਨਹੀਂਗਾ, 9 ਸਾਲ ਨਾਲ ਰਹੇ ਆਪਾਂ ਮਨਮੋਹਨ ਸਿੰਘ ਜੀ ਦੇ ਨਾਲ।
ਦੱਸਾਂਗੇ। ਅਸੀਂ ਕਰਨਾ ਵੀ ਦੱਸ ਕੇ ਅਸੀਂ ਝੰਡਾ ਲਾਉਣਾ। ਜੇ ਕੋਈ ਗੱਲ ਹੈ ਤੇ ਉਹ ਸਾਡਾ ਵੱਲ ਸਾਡੇ ਨਾਲ ਹੀ ਹੈ। ਅਸੀਂ ਕੋ ਰੌਲਾ ਪਾ ਕੇ ਦੱਸਦੇ ਫਿਰੀਏ, ਦੱਸਦੇ ਫਿਰੀਏ, 10 ਇੱਥੇ ਬੈਠੇ ਹੋਣਗੇ, ਕੰਮ ਕਰਾ ਲਓ, ਕੰਮ ਉਹਨੇ ਹੋ ਨਹੀਂ ਸਕਦੇ ਹੁੰਦੇ। ਇਹਨਾਂ ਨੇ ਮੁੜੇ ਕਹਿਣਾ ਜੀ ਆਹ ਹੋ ਗਿਆ, ਇਹ ਹੋ ਗਿਆ ਜੀ, ਉਹ ਹੋ ਗਿਆ। ਪੋਸੀਬਿਲਿਟੀ ਹੁੰਦੀ ਜਿੰਨੇ ਕੰਮਾਂ ਦੀ ਇਹ ਗੱਲ ਕਰਦੇ ਨੇ।
ਪੋਸੀਬਿਲਿਟੀ
ਸੋ ਇਸ ਕਰਕੇ ਅਸੀਂ ਤੇ ਅਜੇ ਤੱਕ ਵੀ ਇਹ ਕਦੀ ਮੂੰਹ ਚੋਂ ਦੱਸਿਆ ਤੱਕ ਹੀ ਨਹੀਂ ਹੈ ਵੀ ਕਿੰਨੇ ਜਿਹੜੇ ਅਫਸਰ ਆ ਤੇ ਕਿੰਨੇ ਮੇਰੇ ਆ ਉਹ ਸੱਜਣ ਨੇ।
ਜੀ। ਦਰਸ਼ਕੋ, ਗੱਲ ਸੁਖਬੀਰ ਬਾਦਲ ਦੀ ਕਰ ਰਹੇ ਹਾਂ। ਸੁਖਬੀਰ ਬਾਦਲ ਨੇ ਜੋ 20,000 ਕਰੋੜ ਸੰਗਤ ਦਾ ਹੀ ਵੰਡ ਰਿਹਾ ਹੈ ਤੇ ਆਪਣੀ ਜੇਬ ਚੋਂ ਕੁਝ ਨਹੀਂ ਲਾ ਰਿਹਾ ਤੇ ਨਾ ਕਰ ਰਿਹਾ ਆਪਣਾ ਤੇ ਵਿਖਾ ਰਿਹਾ ਕਿ ਮੈਂ ਲੋਕਾਂ ਦਾ ਮਸੀਹਾ। ਤੁਸੀਂ ਸੰਗਤ ਜੀ ਸਿਆਣੇ ਹੋ, ਇਹ ਬੰਦਾ ਉਹ ਹੈ ਜਿਹਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਕਰਾਈਆਂ, ਸਿੱਖੀ ਦਾ ਵੱਡਾ ਘਾਣ ਕੀਤਾ ਵਾ। ਇਹ ਸਾਰਾ ਹੀ ਪਰਿਵਾਰ ਜਦੋਂ ਸੱਤਾ ਵਿੱਚ ਆਉਂਦੇ ਆ ਤੇ ਉਦੋਂ ਇਹ ਬਣ ਜਾਂਦੇ ਆ, ਆਪਣੇ ਆਪ ਨੂੰ ਰੱਬ ਸਮਝਦੇ ਆ ਤੇ ਫਿਰ ਸਿੱਖਾਂ ਦਾ ਕਰਦੇ ਆ ਵੱਧ ਤੋਂ ਵੱਧ ਨੁਕਸਾਨ, ਘਾਣ ਕਰਦੇ ਆ ਸਿੱਖੀ ਦਾ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਇਹਨਾਂ ਨੇ ਘੁਸਪੈਠ ਕਰਾਈ ਆਰਐਸਐਸ ਦੀ, bjp ਦੀ, ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜਾ ਪ੍ਰਧਾਨ ਧਾਮੀ ਹੈ, ਉਹ ਬਿਲਕੁਲ ਮੈਂ ਸਮਝਦਾ ਵੀ ਆਪਣੇ ਆਪ ਨੂੰ ਐਡਵੋਕੇਟ ਧਾਮੀ ਕਹਿੰਦਾ ਹੈ, ਪਰ ਧਾਮੀ ਜਿਹੜਾ ਐਡਵੋਕੇਟ ਹੋਣ ਦੇ ਬਾਵਜੂਦ ਵੀ ਇੰਨੀ ਸਮਝ ਨਹੀਂ ਰੱਖਦਾ ਵੀ ਜਿਹੜਾ ਪੈਸਾ ਕੌਮ ਦਾ ਵਾ ਉਹ ਆਪ ਵੰਡੇ, ਆਪ ਜਾ ਕੇ ਸੇਵਾ ਕਰੇ। ਸ਼੍ਰੋਮਣੀ ਕਮੇਟੀ ਦੇ ਮੈਂਬਰ ਸਾਹਿਬਾਨ ਨੇ, ਕਿੰਨੇ ਸਤਿਕਾਰਯੋਗ ਨੇ, ਬੜੇ ਸੂਝਵਾਨ ਨੇ, ਉਹਨਾਂ ਦੀ ਸੇਵਾ ਲਾਵੇ, ਪਰ ਉਹ ਸੇਵਾ ਉਹਨਾਂ ਕੋਲ ਨਹੀਂ, ਸੁਖਬੀਰ ਬਾਦਲ ਦੇ ਕੋਲ ਕਰਵਾਉਣੀ ਹੈ, ਕਿਉਂਕਿ ਸੁਖਬੀਰ ਨੂੰ ਮਸੀਹਾ ਤੇ ਬਣਾਉਣਾ ਚਾਹੁੰਦੇ ਆ। ਸੋ ਇਹ ਜਿਹੜਾ 20,000 ਕਰੋੜ ਹੈ, ਇਹ ਸ਼੍ਰੋਮਣੀ ਕਮੇਟੀ ਦਾ ਵਾ, akali dal ਦਾ ਨਹੀਂ। akali dal ਇਹਨੂੰ ਆਪਣਾ ਨਾਂ ਵਰਤ ਕੇ ਸੰਗਤਾਂ ਤੱਕ ਪਹੁੰਚਾ ਰਿਹਾ। ਪਰ ਹਾਂ, ਮੈਂ ਇੱਕ ਹੋਰ ਬੇਨਤੀ ਕਰਾਂ, ਸ਼੍ਰੋਮਣੀ ਕਮੇਟੀ ਦਾ ਪੈਸਾ ਵਾ, ਵੰਡਿਆ ਜਾ ਰਿਹਾ, ਸੰਗਤ ਤੱਕ ਪਹੁੰਚਣਾ ਚਾਹੀਦਾ, ਸਾਨੂੰ ਸ਼ੁਕਰ ਆ, ਪਰ ਜਿਸ ਤਰੀਕੇ ਨਾਲ ਪਹੁੰਚਾਇਆ ਜਾ ਰਿਹਾ ਉਹ ਤਰੀਕਾ ਗਲਤ ਆ। ਅਸੀਂ ਵਿਰੋਧ ਇਸ ਗੱਲ ਦਾ ਕਰ ਰਹੇ ਹਾਂ, ਪੈਸਾ ਜ਼ਰੂਰ ਪਹੁੰਚਣਾ ਚਾਹੀਦਾ, ਪੈਸਾ ਲੋੜ ਆ ਹੜ੍ਹ ਪੀੜਤ ਵੀਰਾਂ ਨੂੰ ਉੱਥੇ ਮੁੜ ਵਸੇਬਾ ਕਰਨ ਦੇ ਲਈ, ਉਹਨਾਂ ਦੀ ਰੋਟੀ ਦਾ, ਚਾਰੇ ਦਾ ਪ੍ਰਬੰਧ ਕਰਨ ਲਈ, ਪਸ਼ੂ ਡੰਗਰਾਂ ਦਾ, ਉਹਨਾਂ ਦੀ ਫਸਲਬਾੜੀ ਜਿਹੜੀ ਖਰਾਬ ਹੋਈ ਆ ਉਹਦੇ ਲਈ ਬਹੁਤ ਜ਼ਰੂਰੀ ਹੈ, ਪਰ ਜਿਸ ਤਰੀਕੇ ਨਾਲ ਵੰਡਿਆ ਜਾ ਰਿਹਾ ਉਹ ਤਰੀਕਾ ਗਲਤ ਆ। ਧੰਨਵਾਦ, ਜੁੜੇ ਰਹੋ ਅਕਾਲ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।